ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੇ ਹੱਕ ਵਿੱਚ ਚੋਣ ਪ੍ਰਚਾਰ ਸੰਬੰਧੀ ਸਾਬਕਾ ਹਲਕਾ ਦੱਖਣੀ ਦੇ ਵਿਧਾਇਕ ਅਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਉਪ ਪ੍ਰਧਾਨ ਇੰਦਰਬੀਰ ਸਿੰਘ ਬੁਲਾਰੀਆ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਵਾਰਡ ਨੰਬਰ 62 ਦੇ ਇੰਚਾਰਜ ਨਵੀ ਜੋੜਾ ਵੱਲੋਂ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਭਾਰੀ ਗਿਣਤੀ ਵਿੱਚ ਕਾਂਗਰਸੀ ਵਰਕਰਾਂ ਅਤੇ ਇਲਾਕਾ ਵਾਸੀਆਂ ਨੇ ਸ਼ਿਰਕਤ ਕੀਤੀ। ਇਸ ਮੌਕੇ ਸਰਦਾਰ ਬੁਲਾਰੀਆ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਹ ਮੀਟਿੰਗ ਵੇਖਦੇ ਹੀ ਵੇਖਦੇ ਇੱਕ ਵਿਸ਼ਾਲ ਰੈਲੀ ਦਾ ਰੂਪ ਅਖਤਿਆਰ ਕਰ ਗਈ। ਇਸ ਮੌਕੇ ਸੰਬੋਧਨ ਕਰਦਿਆਂ ਸਰਦਾਰ ਬੁਲਾਰੀਆ ਨੇ ਕਿਹਾ ਕਿ ਅੱਜ ਪੰਜਾਬ ਸਮੇਤ ਦੇਸ਼ ਭਰ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਭਾਜਪਾ ਨੇ ਦੇਸ਼ ਨੂੰ ਜਿੱਥੇ ਆਰਥਿਕ ਪੱਖੋਂ ਕਮਜ਼ੋਰ ਕੀਤਾ ਹੈ, ਉੱਥੇ ਹੀ ਦੇਸ਼ ਦਾ ਗਰੀਬ ਅਤੇ ਮੱਧ ਵਰਗ ਦੇ ਲੋਕ ਲਗਾਤਾਰ ਮਹਿੰਗਾਈ ਵਿੱਚ ਪਿਸ ਰਹੇ ਹਨ। ਉਹਨਾਂ ਕਿਹਾ ਕਿ ਅੱਜ ਦੇਸ਼ ਨੂੰ ਸ਼੍ਰੀ ਰਾਹੁਲ ਗਾਂਧੀ ਹੀ ਸਹੀ ਦਿਸ਼ਾ ਵੱਲ ਤੋਰ ਸਕਦੇ ਹਨ। ਇਸ ਲਈ ਸਾਨੂੰ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਵੋਟਾਂ ਪਾ ਕੇ ਵੱਡੀ ਲੀਡ ਨਾਲ ਜਿਤਾਉਣਾ ਹੋਵੇਗਾ। ਉਹਨਾਂ ਅੱਗੇ ਕਿਹਾ ਕਿ ਕਾਂਗਰਸ ਪਾਰਟੀ ਨੇ ਗੁਰਜੀਤ ਸਿੰਘ ਔਜਲਾ ਨੂੰ ਅੰਮ੍ਰਿਤਸਰ ਤੋਂ ਚੋਣ ਮੈਦਾਨ ਵਿੱਚ ਉਤਾਰਿਆ ਹੈ। ਉਹਨਾਂ ਕਿਹਾ ਕਿ ਗੁਰਜੀਤ ਸਿੰਘ ਔਜਲਾ ਦੇਸ਼ ਦੀ ਰਾਜਨੀਤੀ ਵਿੱਚ ਅਹਿਮ ਸਥਾਨ ਰੱਖਦੇ ਹਨ, ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਲੋਕਾਂ ਦੀ ਸੇਵਾ ਵਿੱਚ ਲਗਾਇਆ ਅਤੇ ਲੋਕਾਂ ਨੇ ਹਮੇਸ਼ਾ ਹੀ ਉਹਨਾਂ ਦਾ ਸਾਥ ਦਿੱਤਾ ਹੈ। ਉਹਨਾਂ ਕਿਹਾ ਕਿ ਅੱਜ ਇੱਕ ਵਾਰ ਫਿਰ ਸਾਰਿਆਂ ਕੋਲ ਮੌਕਾ ਹੈ ਕਿ ਗੁਰਜੀਤ ਸਿੰਘ ਔਜਲਾ ਨੂੰ ਵੱਡੀ ਲੀਡ ਨਾਲ ਜਿਤਾਇਆ ਜਾਵੇ, ਤਾਂ ਜੋ ਪਾਰਲੀਮੈਂਟ ਵਿੱਚ ਜਾ ਕੇ ਗੁਰੂ ਨਗਰੀ ਅੰਮ੍ਰਿਤਸਰ ਤੇ ਸਰਹੱਦੀ ਇਲਾਕਿਆਂ ਦੇ ਮਸਲੇ ਲੋਕ ਸਭਾ ਵਿੱਚ ਉਠਾ ਸਕਣ। ਲਗਾਤਾਰ ਦੋ ਵਾਰ ਲੋਕਾਂ ਨੇ ਗੁਰਜੀਤ ਸਿੰਘ ਔਜਲਾ ਨੂੰ ਜਿਤਾਇਆ ਹੈ ਤੇ ਉਹਨਾਂ ਨੇ ਅੰਮ੍ਰਿਤਸਰ ਦੇ ਲੋਕਾਂ ਦੀ ਆਵਾਜ਼ ਨੂੰ ਸੰਸਦ ਭਵਨ ਤੱਕ ਪਹੁੰਚਾਇਆ ਹੈ। ਇਸ ਵਾਰ ਅਸੀਂ ਸਾਰਿਆਂ ਨੇ ਭਾਜਪਾ, ਅਕਾਲੀ ਦਲ ਅਤੇ ਆਪ ਨੂੰ ਸਬਕ ਸਿਖਾਉਣਾ ਹੈ ਅਤੇ ਆਪਣੇ ਹਰਮਨ ਪਿਆਰੇ ਲੀਡਰ ਗੁਰਜੀਤ ਸਿੰਘ ਔਜਲਾ ਨੂੰ ਜਿਤਾਉਣਾ ਹੈ। ਇਸ ਮੌਕੇ ਨਵੀ ਜੋੜਾ ਨੇ ਆਏ ਹੋਏ ਵਰਕਰਾਂ ਤੇ ਇਲਾਕਾ ਵਾਸੀਆਂ ਦਾ ਧੰਨਵਾਦ ਕਰਦੇ ਹੋਏ ਇੰਦਰਬੀਰ ਸਿੰਘ ਬੁਲਾਰੀਆ ਨੂੰ ਵਿਸ਼ਵਾਸ ਦਿਵਾਇਆ ਕਿ ਵਾਰਡ ਨੰਬਰ 62 ਵਾਸੀਆਂ ਨੇ ਇੱਕ ਤਰਫਾ ਮਨ ਬਣਾਇਆ ਹੈ ਕਿ ਉਹ 1 ਜੂਨ ਵਾਲੇ ਦਿਨ ਪੰਜੇ ਦੇ ਨਿਸ਼ਾਨ ਤੇ ਮੋਹਰਾਂ ਲਗਾ ਕੇ ਗੁਰਜੀਤ ਸਿੰਘ ਔਜਲਾ ਨੂੰ ਜਿਤਾਉਣ ਵਿੱਚ ਵੱਡਾ ਯੋਗਦਾਨ ਪਾਉਣਗੇ। ਇਸ ਮੌਕੇ ਰਾਜੂ ਜੋੜਾ, ਲਾਟੀ ਪ੍ਰਧਾਨ, ਨਵਪ੍ਰੀਤ ਭਾਟੀਆ, ਸਤਪਾਲ ਸਿੰਘ ਪਾਲੂ, ਹਰਮਨ ਬਾਠ, ਜਿੰਮੀ ਹਿਟਲਰ, ਸੋਨੂ ਚੱਕੀਵਾਲਾ, ਸਾਹਿਲ ਧਿਰ, ਅਮਿਤ ਕਨੌਜੀਆ, ਕੁਨਾਲ ਗਿੱਲ, ਮਹਾਵੀਰ ਮਿੱਠੂ, ਜਸ ਕੱਪੜੇਵਾਲਾ, ਬਿੱਟੂ ਬਾਦਸ਼ਾਹ, ਗੋਲਡੀ ਧੁੰਨਾ, ਪ੍ਰੀਤੀ ਭਾਟੀਆ, ਮੈਡਮ ਸੁਸ਼ਮਾ, ਮੈਡਮ ਰਾਜਨ, ਕਾਕਾ ਢੋਲੀ, ਵਿਨੋਦ ਹਨੀ, ਸਰਨਾ, ਅੰਮ੍ਰਿਤਪਾਲ, ਟਿੰਕੂ, ਇਕਬਾਲ ਸੰਧੂ ਆਦਿ ਮੌਜੂਦ ਸਨ।
ਇਹ ਅੱਜ ਜਿਹੜਾ ਵਾਰਡ ਨੰਬਰ 62 ਚ ਇਕੱਠ ਸੀਗਾ ਕਾਂਗਰਸ ਪਾਰਟੀ ਦੇ ਹੱਕ ਵਿੱਚ, ਸਾਡੇ ਵੀਰ ਨਵੀ ਜੌੜਾ ਔਰ ਇਹਨਾਂ ਦੀ ਸਮੁੱਚੀ ਟੀਮ, ਨਵਪ੍ਰੀਤ ਭਾਟੀਆ ਜੀ, ਪਾਲੂ ਜੀ ਔਰ ਸਮੁੱਚੀ ਜਿਹੜੀ ਕਾਂਗਰਸ ਪਾਰਟੀ ਦੀ ਪੁਰਾਣੀ ਟੀਮ ਆ, ਸਲੂਜਾ ਸਾਹਿਬ ਸੀਨੀਅਰ ਨੇ ਸਾਡੇ, ਔਰ ਹੋਰ ਵੀ ਸਾਰੇ ਜਿਹੜੇ ਯੂਥ ਕਾਂਗਰਸ ਦੇ ਸਮੇਂ ਤੋਂ ਮੇਰੇ ਪਿਤਾ ਜੀ ਦੇ ਸਾਥੀ ਰਹੇ ਨੇ, ਸਾਰਿਆਂ ਨੇ ਬਹੁਤ ਅਣਥੱਕ ਮਿਹਨਤ ਕੀਤੀ ਹੈ ਔਰ ਅੱਜ ਦੇ ਇਕੱਠ ਨੇ ਸਾਬਿਤ ਕਰ ਦਿੱਤਾ ਹੈ ਵਾਰਡ ਨੰਬਰ 62 ਦੇ ਵਿੱਚ ਕਿ ਇਸ ਵਾਰਡ ਵਿੱਚੋਂ ਬੜੀ ਵੱਡੀ ਤਾਦਾਦ ਦੇ ਵਿੱਚ, ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਕਾਂਗਰਸ ਪਾਰਟੀ ਨੂੰ ਵੋਟ ਪਾਉਣ ਜਾ ਰਹੇ ਨੇ ਔਰ ਗੁਰਜੀਤ ਔਜਲਾ ਜੀ ਨੂੰ ਜਿਤਾਉਣ ਜਾ ਰਹੇ ਨੇ। ਇਹ ਭਾਜਪਾ ਦੇ ਜਿਹੜੇ ਉਮੀਦਵਾਰ ਨੇ, ਉਹ ਤੇ ਅਮਰੀਕਾ ਦੀਆਂ ਗੱਲਾਂ ਕਰੀ ਜਾ ਰਹੇ ਨੇ ਜਾਂ ਇੰਦੌਰ ਦੀਆਂ ਗੱਲਾਂ ਕਰ ਰਹੇ ਨੇ। ਅਸੀਂ ਤੇ ਇਹ ਬੇਨਤੀ ਕਰਦੇ ਹਾਂ, ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਵਾਂਗੂ ਹੀ ਸਜਾ ਦਿਓ। ਇੰਦੌਰ ਦਾ ਇੱਥੇ ਕੀ ਕਰਨਾ ਜਾਂ ਬਾਕੀ ਹੋਰ ਅਮਰੀਕਾ ਦਾ ਇੱਥੇ ਕੀ ਕਰਨਾ?
ਮੈਂ ਤੇ ਸਰਦਾਰ ਇੰਦਰਬੀਰ ਸਿੰਘ ਬਲਾਰੀਆ ਸਾਹਿਬ ਨੇ, ਆਪਣੇ ਵੱਡੇ ਭਰਾ, ਜਿਨ੍ਹਾਂ ਨੇ ਮੈਨੂੰ ਵਾਰਡ ਇੰਚਾਰਜ ਲਾਇਆ ਸੀ ਵਾਰਡ ਨੰਬਰ 62 ਦਾ, ਸੋ ਉਹਨਾਂ ਦਾ ਥਾਪੜਾ ਲੈ ਕੇ ਆਪਾਂ ਵਾਰਡ ਦੇ ਵਿੱਚ ਮਿਹਨਤ ਚਾਲੂ ਕੀਤੀ ਸੀ ਤੇ ਮੈਨੂੰ ਅੱਜ ਬੜੀ ਖੁਸ਼ੀ ਮਹਿਸੂਸ ਹੁੰਦੀ ਆ ਕਿ ਬਹੁਤ ਹੀ ਘੱਟ ਸਮੇਂ 'ਚ, ਜਦੋਂ ਮੈਨੂੰ ਇਹ ਵਾਰਡ ਮਿਲੀ ਸੀ, ਉਦੋਂ ਇਸ ਵਾਰਡ ਦੇ ਵਿੱਚ ਆਪਾਂ ਬਹੁਤ ਵੀਕ ਸੀ। ਇਹਦੇ ਵਿੱਚ ਕੋਈ ਸ਼ਰਮ ਨਹੀਂ ਕਹਿਣ ਲੱਗਿਆ ਕਿ ਆਪਾਂ ਬਹੁਤ ਵੀਕ ਸੀ, ਬਟ ਅੱਜ ਦੇ ਠਾਠਾਂ ਮਾਰਦੇ ਇਕੱਠ ਨੇ ਇਹ ਸਾਬਤ ਕਰਤਾ ਕਿ ਇਹ ਵਾਰਡ ਜਿਹੜੀ ਆ ਇੱਕ ਤਰਫਾ ਕਾਂਗਰਸ ਪਾਰਟੀ ਨੂੰ ਭੁਗਤੇਗੀ। ਦੇਖੋ ਜੀ, ਵਿਰੋਧੀਆਂ ਨੇ ਕੋਈ ਕਸਰ ਨਹੀਂ ਛੱਡੀ। ਸਾਰਿਆਂ ਤੋਂ ਪਹਿਲਾਂ ਉਹਨਾਂ ਨੇ ਸਾਡੇ ਜਿਹੜੇ ਕੱਲ੍ਹ ਅਸੀਂ ਬੋਰਡ ਲਵਾਏ ਸੀ, ਉਹ ਬੋਰਡ ਲਵਾ ਦਿੱਤੇ। ਲੋਕਾਂ ਨੂੰ ਆਪ ਫੋਨ ਕਰ ਕਰਕੇ ਡੱਕਿਆ ਕਿ ਇਕੱਠ 'ਚ ਨਹੀਂ ਜਾਣਾ, ਰੈਲੀ 'ਚ ਨਹੀਂ ਜਾਣਾ। ਕਈਆਂ ਨੂੰ ਆਪ ਜਾ ਕੇ ਵੀ ਅਪਰੋਚ ਕੀਤਾ ਕਿ ਤੁਸੀਂ ਨਾ ਪਹੁੰਚੋ। ਉਸ ਦੇ ਬਾਵਜੂਦ ਵੀ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਵੀਰ, ਮੇਰੇ ਬਜ਼ੁਰਗ ਇਸ ਵਾਰਡ ਨੰਬਰ 62 ਦੇ, ਤੇ ਮੈਂ ਇੱਕ ਗੱਲ ਕਹਾਂ ਕਿ ਉਹਨਾਂ ਨੇ ਮੇਰਾ ਦਿਲ ਜਿੱਤ ਲਿਆ। ਸੋ ਮੈਂ ਉਹਨਾਂ ਦਾ ਇਹ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇਸ ਮਿਲਣੀ ਨੂੰ, ਇੱਕ ਸ਼ਾਰਟ ਮੀਟਿੰਗ ਨੂੰ ਐਡਾ ਵੱਡਾ ਰੈਲੀ ਦਾ ਜਿਹੜਾ ਵਾ ਇਕੱਠ ਦਿੱਤਾ।
ਤੇ ਕੀ ਭਵਿੱਖ ਵੇਖਦੇ ਜੀ ਔਜਲਾ ਸਾਹਿਬ ਦਾ?
ਦੇਖੋ ਜੀ, ਔਜਲਾ ਸਾਹਿਬ ਹੈਟ੍ਰਿਕ ਮਾਰਨਗੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਅੱਜ ਦੇ ਇਕੱਠ ਨੇ ਜਿਹੜਾ ਵਾ ਉਹ ਸਾਬਤ ਕਰਤਾ ਕਿ ਲੋਕ ਜਿਹੜੇ ਆ ਉਹ ਮੋਦੀ ਸਰਕਾਰ ਤੋਂ, ਬੀਜੇਪੀ ਦੀ ਸਰਕਾਰ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੰਡੀਆ ਗੱਠਜੋੜ ਦੀ ਜਿਹੜੀ ਸਰਕਾਰ ਹੈ ਉਹ ਬਣਨ ਜਾ ਰਹੀ ਹੈ। ਦੇਖੋ, ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਸਾਹਿਬ ਹੈ ਹੀ ਏਡੇ ਪਿਆਰੇ ਕਿ ਹਰ ਕੋਈ ਉਹਨਾਂ ਦੇ ਨਾਲ, ਜਿਵੇਂ ਇੱਕ ਚੰਬਕ ਜਿਹੜੀ ਆ ਲੋਹਾ ਖਿੱਚਦੀ ਹੈ ਨਾ, ਉਹ ਇੱਕ ਚੰਬਕ ਹੈ, ਉਹਨਾਂ ਨੇ ਸਾਰਿਆਂ ਨੂੰ ਖਿੱਚਣਾ ਆਪਣੇ ਵੱਲ ਤੇ ਹਰ ਕੋਈ ਜਿਹੜਾ ਵਾ ਭੱਜ ਕੇ ਬੁਲਾਰੀਆ ਸਾਹਿਬ ਨਾਲ ਜੁੜਦਾ। ਕਿਉਂ? ਕਿਉਂਕਿ ਅੱਧੀ ਰਾਤ ਬਰਾਤੇ ਵੀ ਜਿਹੜੀ ਆ ਉਹ ਬੁਲਾਰੀਆ ਸਾਹਿਬ ਦੀ ਸਾਨੂੰ ਕਿਤੇ ਲੋੜ ਪਵੇ, ਅਸੀਂ ਫੋਨ ਕਰੀਏ ਤੇ ਉਹ ਰਾਤ ਬਰਾਤੇ ਵੀ ਹਾਜ਼ਰ ਰਹਿੰਦੇ ਨੇ। ਇਹ ਬੁਲਾਰੀਆ ਸਾਹਿਬ ਦਾ ਪਿਆਰ ਹੀ ਹੈ ਜੀ, ਜਿਹੜਾ ਲੋਕ ਜਿਹੜੇ ਆ ਭੱਜ ਭੱਜ ਕੇ ਬੁਲਾਰੀਆ ਸਾਹਿਬ ਨਾਲ ਜੁੜ ਰਹੇ ਨੇ।
ਤੇ ਕਿੰਨੀ ਕੁ ਲੀਡ ਨਾਲ ਹਲਕੇ ਦੱਖਣੀ ਜੀ?
ਮੈਂ ਕਿਹਾ ਜੀ, ਮਹਾਰਾਜ ਕਿਰਪਾ ਕਰੇ, ਆਪਾਂ 25 ਤੋਂ 30 ਹਜ਼ਾਰ ਦੀ ਲੀਡ ਜਿਹੜੀ ਆ ਸਾਊਥ ਹਲਕੇ ਤੋਂ ਲੈ ਕੇ ਜਾਵਾਂਗੇ।
ਸਭ ਤੋਂ ਪਹਿਲੇ ਤੇ ਮੈਂ ਆਪਣੇ ਵਾਰਡ ਵਾਸੀਆਂ ਦਾ ਬੜਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਡੇ ਪ੍ਰੋਗਰਾਮ ਦੇ ਵਿੱਚ ਭਾਰੀ ਇਕੱਠ ਕੀਤਾ।
ਸਾਡੀ ਛੋਟੀ ਜਿਹੀ ਰੈਲੀ ਸੀ ਜੋ ਸਾਰੇ ਭਰਾਵਾਂ ਨੇ ਅਸੀਂ ਰੱਖੀ ਸੀ। ਨਵੀ ਜੀ ਨੇ, ਮੇਰੇ ਨਾਲ ਲਾਟੀ ਭਾਜੀ ਨੇ, ਸਾਡੇ ਵਾਰਡ ਦੇ ਜੀਬੀ ਜੀ ਨੇ, ਸਾਡੇ ਵਾਰਡ ਦੇ ਹੋਰ ਸਾਰੇ ਪ੍ਰੋਗਰਾਮ ਬੰਦਿਆਂ ਨੇ ਰਲ ਕੇ ਅਸੀਂ ਪ੍ਰੋਗਰਾਮ ਕਰਾਇਆ ਸੀ। ਇਹ ਜਿਹੜੀ ਛੋਟੀ ਜਿਹੀ ਰੈਲੀ ਐਡਾ ਵੱਡਾ ਰੂਪ ਧਾਰਨ ਕਰ ਗਈ, ਇਹਦਾ ਮਤਲਬ ਸਿੱਧਾ ਹੈ ਕਿ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ। ਜਿਹੜਾ ਸਾਡਾ ਗੁਰਜੀਤ ਔਜਲਾ ਜੀ ਨੇ, ਉਹਨੂੰ ਅਸੀਂ ਘੱਟੋ ਘੱਟ ਵੀ 30,000 ਤੋਂ ਪਲੱਸ ਵੋਟਾਂ ਨਾਲ ਜਿਤਾ ਕੇ ਇਹ ਵਾਰਡ ਦੇ ਆਪਣੇ ਹਲਕੇ ਦੇ ਵਿੱਚੋਂ ਜਿਤਾ ਕੇ ਭੇਜਾਂਗੇ ਉਹਨਾਂ ਨੂੰ। ਨਵੀ ਜੀ ਨੂੰ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਮੇਨ ਸਾਡੇ ਬੁਲਾਰੀਆ ਸਾਹਿਬ ਵੱਡੇ ਨੇ, ਬੁਲਾਰੀਆ ਸਾਹਿਬ ਨੂੰ ਬਹੁਤ ਪਿਆਰ ਕਰਦੇ ਨੇ। ਉਹਨਾਂ ਦੇ ਲੇਟ ਹੋਣ ਦੇ ਬਾਵਜੂਦ ਵੀ ਇੰਨਾ ਭਾਰੀ ਇਕੱਠ ਹੋਣਾ ਇਸ ਗੱਲ ਦਾ ਸਬੂਤ ਹੈ ਕਿ ਭਾਜੀ ਦੀ ਅੱਜ ਵੀ ਲੋਕੀ ਇੱਜ਼ਤ ਕਰਦੇ ਨੇ। ਜਿਹੜਾ ਪੁਰਾਣਾ ਟਾਈਮ ਸੀ, ਕੋਈ ਸਮਾਂ ਸੀ, ਉਹ ਲੰਘ ਗਿਆ, ਮਾੜਾ ਟਾਈਮ ਸਭ ਕਹਿ ਕੇ ਸੋ ਕਹਿ ਕੇ ਲੰਘ ਗਿਆ। ਬਾਕੀ ਬੁਲਾਰੀਆ ਸਾਹਿਬ ਸਾਡੇ ਆਉਣ ਵਾਲੇ ਹਲਕੇ ਦੇ ਐਮਐਲਏ ਉਹੀ ਹੋਣਗੇ ਵਾਰਡ ਦੇ ਵਿੱਚੋਂ ਜੀ।
ਇਹ ਜੀ ਨਵੀ ਜੀ ਜਿਹੜੇ ਆ, ਦਿਨ ਰਾਤ ਇੰਨੀ ਕੁ ਸੇਵਾ ਕਰ ਰਹੇ ਆ, ਨਾ ਦਿਨ ਦੀ ਪਰਵਾਹ ਕਰਦੇ, ਨਾ ਰਾਤ ਦੀ ਪਰਵਾਹ ਕਰਦੇ ਆ। ਹਰ ਦੁੱਖ ਸੁੱਖ 'ਚ ਸ਼ਾਮਲ ਹੁੰਦੇ ਨੇ। ਜਿੱਥੇ ਵੀ ਕਿਸੇ ਨੂੰ ਲੋੜ ਪੈਂਦੀ ਆ, ਉਹਨਾਂ ਨੂੰ ਮਿਲਦੇ ਜਾ ਕੇ, ਉਹਨਾਂ ਦੇ ਕੰਮ ਵੀ ਕਰਾਉਂਦੇ ਨੇ, ਜਿਹਦੇ ਕਰਕੇ ਲੋਕ ਇਹਨਾਂ ਨੂੰ ਬਹੁਤ ਪਿਆਰ ਕਰਨ ਲੱਗ ਪਏ ਆ ਤੇ ਉਹਨਾਂ ਨੇ ਇਸ ਚੀਜ਼ ਦਾ ਮੱਕੀ ਇਹਨਾਂ ਨੂੰ ਵਿਖਾ ਦਿੱਤਾ ਵਾ ਵੀ ਤੁਸੀਂ ਸਾਡੇ ਜੇ ਕੰਮ ਕਰਾਉਂਦੇ ਜੇ ਤੇ ਅਸੀਂ ਤੁਹਾਡੇ ਦਿਲੋਂ ਨਾਲ ਆ। ਦੇਖੋ ਜੀ, ਇਹ ਇੱਕ ਨਵੀ ਦੀ ਮੰਨ ਲਓ ਤੁਸੀਂ ਮਿਹਨਤ ਲਾ ਲਓ, ਇਹਦਾ ਇੱਕ ਪਿਆਰ ਲਾ ਲਓ, ਉਹਦੇ ਕਰਕੇ ਵੀ ਜਿਹੜਾ ਇਕੱਠ ਹੋਇਆ, ਕੁਛ ਇਹਦੇ ਸੱਜੇ ਖੱਬੀਆਂ ਗਾਵਾਂ ਬਾਹਾਂ ਜਿਹੜੀਆਂ ਸੀ, ਉਹਨਾਂ ਨੇ ਕਾਫੀ ਸਾਥ ਦਿੱਤਾ ਇਹਨਾਂ ਦਾ। ਉਹਦੇ ਕਰਕੇ ਇਹ ਮਤਲਬ ਜਿਹੜੀ ਰੈਵਨਿਊ ਗਈ, ਜਿਹੜੀ ਮੀਟਿੰਗ ਰੈਲੀ ਦਾ ਰੂਪ ਧਾਰ ਗਈ। ਜਿੱਦਾਂ ਇਹ ਪਿਆਰ ਕਰਦੇ ਆ, ਉੱਦਾਂ ਪਬਲਿਕ ਵੀ ਚਾਹੁੰਦੀ ਆ ਕਿ ਅਸੀਂ ਆਉਣ ਵਾਲਾ ਕੌਂਸਲਰ ਨਵੀ ਜੋੜਾ ਜੀ ਮਤਲਬ ਕੀ ਹੈ ਬਣਾਈਏ।